ਕਿਉਂਕਿ ਵਾਰਸ ਹੈ ਭਗਤ ਸਿੰਘ ਦੇ, ਵਾਰਸ ਹੈ ਬੰਦਾ ਸਿੰਘ ਬਹਾਦਰ ਦੇ। ਹੁਣ ਅਸੀਂ ਉਹਨਾਂ ਲੀਹਾਂ ਤੇ ਚੱਲਾਂਗੇ। ਸਰਕਾਰਾਂ, ਜਿੰਨੇ ਵੀ ਕੇਂਦਰ ਦੀਆਂ ਸਰਕਾਰਾਂ, ਲੀਡਰ, ਚਮਚੇ, ਸਵਰਨ ਸਲਾਰੀਏ ਵਰਗੇ, ਰਾਜਨਾਥ ਸਿੰਘ ਯਾਰ ਵਰਗੇ, ਜਿਹੜੇ ਮਰਜ਼ੀ ਹੋਣ, ਅਸੀਂ ਉਹਨਾਂ ਨੂੰ ਸਿੱਧਾ ਸਿੱਧਾ ਸੁਨੇਹਾ ਦਿੰਨੇ ਆ ਵੀ ਅਸੀਂ ਉਹਨਾਂ ਰਾਹਾਂ ਤੇ ਚੱਲਾਂਗੇ। ਜੇ ਲੋੜ ਪਈ ਤਾਂ ਭਗਤ ਸਿੰਘ ਵਾਲੇ ਰਾਹ ਤੇ ਵੀ ਚੱਲਾਂਗੇ, ਪਰ ਲੋਕਾਂ ਦਾ ਪੈਸਾ ਨਹੀਂ ਰਹਿਣ ਦੇਂਗੇ, ਜਿਉਂਦੇ ਜੀ ਨਹੀਂ ਰਹਿਣ ਦੇਂਗੇ। ਜਿੰਨੀ ਦੇਰ ਜੀਵਾਂਗੇ ਅਣਖ ਨਾਲ ਜੀਵਾਂਗੇ। ਜਿਹੜੀ ਗੱਲ ਕਰਦੇ ਹੋ, ਮੈਂ ਗੱਲ ਕਰ ਰਿਹਾ ਸੀ ਹੰਸਰਾਜ ਵਰਗਿਆਂ ਦੀ। ਦੋ ਸੌ ਇਕਹੱਤਰ ਕਿੱਲਿਆਂ ਦੀ ਆਮਦਨ ਚਾਲਾਂ ਵਾਲਾ, ਫਾਜ਼ਿਲਕਾ ਦੇ ਨੇੜੇ ਪਿੰਡ ਆ ਚਾਲਾਂ ਵਾਲਾ, ਉਸ ਜਗ੍ਹਾ ਦੀ ਆਮਦਨ ਉਹ ਖਾ ਰਿਹਾ ਹੈ। ਜਾ ਕੇ ਅਸੀਂ ਝੰਡਾ ਚੜਾਤਾ, ਚੁੰਡੀ ਵੱਢੀ ਗਈ, ਉਹਦੇ ਚੀਕਾਂ ਨਿਕਲੀਆਂ, ਉਹਦੀਆਂ ਭੰਗੂ ਦੇ ਪਰਿਵਾਰ ਦੀਆਂ ਨਹੀਂ, ਉਹਦੀਆਂ ਨਿਕਲੀਆਂ, ਕਿਉਂਕਿ ਉਹ ਉਹਨੂੰ ਅੱਜ ਵੀ ਖਾ ਰਹੇ ਆ। ਉਹ ਚਮਚਿਆਂ ਨੂੰ ਅੱਜ ਵੀ ਥੋੜਾ ਬਹੁਤਾ ਟੇਸਟ ਲੱਗਦਾ ਹੈਗਾ, ਚਮਚੇ ਤੇ ਲੱਗਦਾ ਨਾ ਜਦੋਂ ਕੁਛ ਖਾਂਦੇ ਆਪਾਂ, ਚਮਚੇ ਤੇ ਲੱਗਦਾ ਉਹਦਾ ਥੋੜਾ ਬਹੁਤਾ। ਇਹ ਜਿਹੜੇ ਚਮਚੇ ਕੜਛੇ ਆ, ਇਹਨਾਂ ਦਾ ਵੀ ਇੱਕ ਹੱਲ ਕਰਨਾ ਪਊਗਾ। ਪਰ ਜੇ ਤੁਸੀਂ ਕਹੋਗੇ ਜਾ ਕੇ ਹੱਲ ਕਰੂਗਾ ਗੁਰਤੇਜ ਬਹਿਮਣ, ਮਹਿੰਦਰਪਾਲ ਦਾਨਗਰ, ਮਨਦੀਪ ਕੋਕਰੀ, ਚੰਦਰ ਸਿੰਘ, ਅਸੀਂ ਨਹੀਂ ਕਰਦੇ। ਚਾਹੀਦਾ ਸਾਡੇ ਵਾਲੇ ਸੀਨੀਅਰ ਆ, ਮੇਰੇ ਵਾਲੇ ਗਾਜ ਵਾਂਗੂ ਸਿੱਧੇ ਕੀਤੇ ਆ। ਜਾਂ ਤੇ ਜਿੱਦੇ ਆਉਂਦੇ ਬੰਦੇ ਦੇ ਪੁੱਤ ਬਣ ਕੇ ਇੱਥੇ ਬਹਿੰਦੇ ਆ, ਨਹੀਂ ਉੱਧਰ ਗਏ ਤਾਂ ਥੱਪੜਿਆਂ ਨਾਲ ਕੁੱਟਾਂਗੇ, ਸਿੱਧੀ ਗੱਲ ਆ, ਕੁੱਟਾਂਗੇ, ਹਟਦੇ ਨਹੀਂ। ਪਰ ਜੇ ਤੁਸੀਂ ਕਹੋ, ਸਾਡੇ ਵੀਰ ਕਹਿ ਦਿੰਦੇ ਆ, ਉਹ ਜਾ ਕੇ ਯਾਰ ਮੀਟਿੰਗਾਂ 'ਚ ਬੋਲ ਦਿੰਦੇ ਆ, ਉਹ ਗੁਰਜੰਟ ਗਿੱਲ ਬਣਾਉਣ ਵਾਲਾ ਫਲਾਣਾ ਬਣਾਉ, ਬਣਾਊ ਕੌਣ ਬਈ? ਉਹ ਮੈਂ ਤਾਂ ਉਹਨੂੰ ਜਾਣਦਾ ਵੀ ਨਹੀਂ, ਮੈਂ ਤਾਂ ਅਵਤਾਰ ਸਵਾਦ ਭਾਈ ਦੀ ਵੀ ਫੋਟੋ ਦੇਖੀ, ਉਹ ਵੀ ਹੁਣ ਦੇਖੀ ਹੈ, ਉਹ ਵੀ ਹੁਣ ਦੇਖੀ ਹੈ ਵੀ ਆਹ ਵੀ ਇੱਕ ਹੈਗਾ ਸਾਡੇ ਰਾਹ ਦਾ ਰੋੜਾ। ਉਹਨਾਂ ਨੂੰ ਬਣਾਉਣ ਵਾਲੇ ਉਹਨਾਂ ਦੇ ਜੂਨੀਅਰਾਂ ਨੂੰ ਜਾਣਾ ਪਊ, ਉਹਨਾਂ ਨੂੰ ਪੁੱਛੋ। ਆਪਾਂ ਨੇ ਜੇ ਤੁਹਾਡੇ ਸੀਨੀਅਰ ਅੱਗੇ ਦੇ ਪੁੱਛੋ, ਨਹੀਂ ਤਾਂ ਜਿਹੜੇ ਥੱਲੇ ਸੁੱਤੇ ਪਏ ਲੋਕ ਆ, ਉਹਨਾਂ ਨੂੰ ਜਗਾ ਕੇ ਕਹੋ ਵੀ ਆਹ ਆਪਣਾ ਸੀਨੀਅਰ ਜਾਂ ਤੁਹਾਡਾ ਸੀਨੀਅਰ ਕਹਿੰਦਾ ਹੁੰਦਾ ਸੀਗਾ ਗਿਆਨ ਸਾਗਰ ਆਪਣਾ ਹੈਗਾ, ਹੁਣ ਇਹ ਟਰਸਟ ਦਾ ਕਿਵੇਂ ਬਣ ਚੱਲਿਆ ਹੈਗਾ? ਇਹ ਕਹਿੰਦਾ ਹੁੰਦਾ ਸੀ ਇੱਥੇ ਪ- ਸਾਡਾ ਪੈਸਾ ਲੱਗਦਾ ਹੈਗਾ, ਹੁਣ ਸਾਡਾ ਪੈਸਾ ਲੱਗਣ ਵਾਲਾ ਸਿਸਟਮ ਕਿੱਧਰ ਗਿਆ? ਉਹਨਾਂ ਨੂੰ ਪੁੱਛੋ ਦਾਤੇਵਾਸ ਵਾਲੀ ਜ਼ਮੀਨ ਖੁਰਦ-ਬੁਰਦ ਕਿਵੇਂ ਹੋਈ ਹੈ। ਉਹਨਾਂ ਨੂੰ ਪੁੱਛੋ ਚਾਲਾਂ ਵਾਲੇ ਫਾਰਮ ਦੀ ਜ਼ਮੀਨ ਦਾ ਇੱਕ ਕੋੜਾ ਵੀ ਅੱਜ ਵੀ ਮੇਰੇ ਕੋਲ ਜਮ੍ਹਾਂਬੰਦੀ ਹੈਗੀ, ਇੱਕ ਕੋੜਾ ਵੀ ਅਟੈਚ ਕਿਉਂ ਨਹੀਂ ਹੈਗਾ? ਪੰਦਰਾਂ ਕੰਪਨੀਆਂ ਤਿਆਰ ਕਰਕੇ ਉਹਦੇ ਡਾਇਰੈਕਟਰ ਲਾਏ ਹੋਏ ਆ, ਉਹਦੇ ਚਮਚੇ, ਉਹ ਪੰਦਰਾਂ ਕੰਪਨੀਆਂ ਦੇ ਨਾਂ ਤੇ, ਇੱਕ ਦੇ ਨਹੀਂ ਪੰਦਰਾਂ ਕੰਪਨੀਆਂ ਦੇ ਨਾਂ ਤੇ ਉਹ ਜ਼ਮੀਨ ਕਰਾਈ ਹੋਈ ਹੈ। ਉਹਨਾਂ ਨੂੰ ਪੁੱਛੋ ਵੀ ਫਿਰ ਇਹ ਕਿਉਂ ਨਹੀਂ ਹੋ ਰਿਹਾ? ਤੁਸੀਂ ਤਾਂ ਕਹਿੰਦੇ ਦੋ ਲੱਖ ਕਿੱਲਾ ਜ਼ਮੀਨ ਦਾ ਇਹ ਆ, ਉਹ ਆ, ਫਿਰ ਆਹ ਅਟੈਚ ਕਿਉਂ ਨਹੀਂ ਹੈ? ਜੇ ਇਹ ਅਟੈਚ ਨਹੀਂ ਤਾਂ ਪੈਸਾ ਕਿਵੇਂ ਮਿਲੂਗਾ? ਜਿਹੜੀ pacl ਦੇ ਨਾਂ ਤੇ ਜ਼ਮੀਨ ਹੈਗੀ ਵੀ ਹੈ, ਉਹਦੇ 'ਚ ਬਹੁਤ ਸਾਰੀ ਜ਼ਮੀਨ ਉਹ ਜ਼ਮੀਨ ਆ, ਜੇ ਝੇਰਿਆਂ ਵਾਲੀ ਜਾਓ ਨਾ, ਝੇਰਿਆਂ ਵਾਲੀ ਪੱਚੀ ਕਿੱਲਿਆਂ ਦੇ ਵਿੱਚੋਂ ਬਾਈ ਮਣ ਸਰੋਂ ਨਹੀਂ ਹੁੰਦੀ, ਪੱਚੀ ਕਿੱਲਿਆਂ ਚੋਂ ਬਾਈ ਮਣ ਸਰੋਂ ਨਹੀਂ ਹੁੰਦੀ, ਕੱਲੀ ਵਹਾਈ ਦਾ ਮੁੱਲ ਨਹੀਂ ਮੋੜਦੀ। ਤੇ ਉਹਨੂੰ ਮੈਨੂੰ ਐ ਦੱਸੋ, ਜਦੋਂ ਰੇਟ ਨੂੰ ਪੂਰੀ ਅੱਗ ਲੱਗੀ ਹੋਈ ਤੇ ਉਹ pacl ਵਾਲੀ ਜ਼ਮੀਨ ਉਹ ਲੈ ਲੂਗਾ ਕੋਈ?
ਮੈਂ ਕਹਿੰਦਾ ਹਿੱਸੇ ਤੇ ਵੀ ਨਹੀਂ ਲੈਂਦਾ, ਕੋਲੋਂ ਪੈਸੇ ਦੇ ਦੇ। ਜੇ ਕੋਈ, ਮੈਂ ਇੱਕ ਕਿਸਾਨ ਦਾ ਮੁੰਡਾ, ਮੈਨੂੰ ਕਹਦੇ ਕੋਲੋਂ ਪੈਸੇ ਦੇ ਦਾਂਗੇ ਤੈਨੂੰ, ਤੂੰ ਕੱਲਾ ਇਹਨੂੰ ਬਾਹਰ, ਮੈਂ ਤਾਂ ਵੀ ਨਹੀਂ ਵਾਹੁੰਦਾ। ਕਿਉਂ ਯਾਰ, ਇੰਨਾ ਡੀਜ਼ਲ ਫੂਕ ਕੇ ਮੱਥਾ ਮਾਰ ਕੇ ਐਵੇਂ ਮੱਚਣਾ ਕਿ ਜ਼ਰੂਰੀ ਹੈਗਾ? ਆਹ ਹਾਲਾਤ ਵਾਲੀਆਂ ਜ਼ਮੀਨਾਂ ਜਿਹੜੀਆਂ ਇਹ ਤੁਹਾਡੇ ਪੀਏਸੀਐਲ ਦੇ ਨਾਂ ਤੇ। ਦੂਜੀਆਂ ਦੂਜੀਆਂ ਹਰਵਿੰਦਰ ਸਿੰਘ ਭੰਗੂ, ਹਰਸਤਿੰਦਰਪਾਲ ਸਿੰਘ ਗਿੱਕੂ ਜਿਹੜਾ ਦਾ ਜਵਾਈ ਹੈ ਨਿਰਮਲ ਸਿੰਘ ਭੰਗੂ ਦਾ, ਉਹਦੇ ਨਾਵਾਂ ਤੇ ਹੈਗੀਆਂ। ਇੱਕ ਡਰਾਮਾ ਹੋਰ ਖੇਡਿਆ ਗਿਆ। ਮੇਰੇ ਵੀਰੋ, ਇਹ ਗੱਲਾਂ ਆਪਾਂ ਇੱਥੇ ਨਹੀਂ ਕਰਨੀਆਂ, ਇਹ ਗੱਲਾਂ ਪਿੰਡਾਂ 'ਚ ਜਾ ਕੇ ਕਰੋ। ਉਹਨਾਂ ਪੀੜਤ ਏਜੰਟਾਂ ਨੂੰ ਦੱਸੋ ਜਿਹੜੇ ਹਾਲੇ ਕਮਲੇ ਹੋਏ ਬੈਠੇ ਤੇ ਕਿ ਕਮਲੇ ਵੀ ਹੋਏ ਬੈਠੇ ਐ, ਜਿਹਨਾਂ ਦੇ ਦਿਮਾਗ 'ਚ ਕੀੜਾ ਸੁਪਰੀਮ ਕੋਰਟ ਵਾਲਾ ਉਹ ਕੱਢਣਾ ਪਊਗਾ। ਤੇ ਅੱਧੇ ਕੁ ਚਾਂਬਲੇ ਹੋਏ ਵੀ ਬੈਠੇ ਐ, ਅੱਧੇ ਕੁ ਕਮਲੇ ਹੋਏ ਬੈਠੇ ਐ, ਅੱਧੇ ਕੁ ਚਾਂਬਲੇ ਹੋਏ ਵੀ ਬੈਠੇ ਐ। ਚਲੋ ਚਾਂਬਲੇ ਚੁਬਲੇ ਦਾ ਬਾਅਦ ਜਿਹੜੇ ਕਮਲੇ ਆ, ਉਹਨਾਂ ਨੂੰ ਤਾਂ ਆਪਾਂ ਰਾਹ ਪਾ ਸਕਦੇ ਆ, ਸੁੱਤੇ ਨੂੰ ਜਗਾ ਸਕਦੇ ਆ, ਮਰੇ ਨੂੰ ਨਹੀਂ ਉਠਾ ਸਕਦੇ। ਜਿਹਦੀ ਜ਼ਮੀਰ ਮਰ ਗਈ ਉਹ ਮਰਿਆਂ ਨਾਲੋਂ ਵੀ ਮਾੜਾ ਹੈ। ਮਰੇ ਨੂੰ ਅਸੀਂ ਨਹੀਂ ਉਠਾ ਸਕਦੇ, ਪਰ ਜੇ ਕੋਈ ਸੌਂ ਗਿਆ ਤਾਂ ਉਹਨੂੰ ਜਗਾ ਸਕਦੇ ਆ। ਇੱਕ ਥੋੜਾ ਚਿਰ ਪਹਿਲਾਂ ਇੱਥੇ ਚੱਲੀ ਸੀ, ਇੱਥੇ ਗੱਲਬਾਤ ਚੱਲੀ ਸੀਗੀ ਵੀ ਨਿਰਮਲ ਸਿੰਘ ਭੰਗੂ ਦੇ ਪਰਚਾ ਦਰਜ ਹੋ ਗਿਆ ਜੀ ਬਠਿੰਡੇ 'ਚ। ਉਹ ਵੀ ਇੱਕ ਡਰਾਮਾ ਖੇਡਿਆ ਗਿਆ। ਉਹਨੂੰ ਤਿਹਾੜ ਜੇਲ੍ਹ 'ਚੋਂ ਪੰਜਾਬ ਲਿਆਉਣ ਵਾਸਤੇ, ਪੰਜਾਬ ਦੇ ਵਿੱਚ, ਮੈਂ ਸ਼ਾਰਟ ਦੇ ਵਿੱਚ ਗੱਲ ਦੱਸਾਂਗਾ ਕਿਉਂਕਿ ਮੈਨੂੰ ਥੋੜਾ ਜਿਹਾ ਹੁਕਮ ਆ ਗਿਆ ਵੀ ਦੋ ਤਿੰਨ ਮਿੰਟ ਹੀ ਲਾਈ, ਤੇ ਮੇਰੀ ਆਦਤ ਆ, ਮੈਂ ਤਾਂ ਹੀ ਉੱਠਦਾ ਨਹੀਂ ਸੀ ਯਾਰ, ਮੈਂ ਉੱਧਰ ਲੱਗ ਜਾ ਫਿਰ ਨਰੇ ਵਾਂਗੂ ਉੱਧਰ ਹੀ ਜਾਂਦਾ ਹੈਗਾ। ਉਹ ਮੇਰੀ ਵੀ ਕਮਜ਼ੋਰੀ ਹੈ, ਮੇਰੀ ਮਜਬੂਰੀ ਹੈ, ਮੈਂ ਤਾਂ ਹੀ ਉੱਠਦਾ ਨਹੀਂ ਸੀ ਪਹਿਲਾਂ। ਸੋ ਮੈਂ ਇਹਦੇ ਸ਼ਾਰਟ 'ਚ ਗੱਲ ਦੱਸਦਾ ਵੀ ਆਈ ਵੀ ਵਾਈ ਹਸਪੀਟਲ ਦੇ ਵਿੱਚ ਉਹਨੂੰ ਐਸ ਕਰਾਉਣ ਵਾਸਤੇ ਨਿਰਮਲ ਸਿੰਘ ਭੰਗੂ ਦੀ ਕੁੜੀ ਜਿਹਦੀ ਜਿਹੜੀ ਐ ਛੇਲ ਕਰਕੇ ਜਾ ਰਹੀਆਂ, ਉਹਦਾ ਸਕਾ ਮਾਮਾ ਸਹੁਰਾ ਆਪਦੇ ਮੈਨੇਜਰ ਤੋਂ ਪਰਚਾ ਦਰਜ ਕਰਵਾ ਕੇ ਉਹਨੂੰ ਪੰਜਾਬ ਲਿਆ ਰਿਹਾ। ਮੈਨੂੰ ਜੇ ਕਿਸੇ ਬਾਹਰਲੀ ਜੇਲ੍ਹ 'ਚ ਲਿਆਉਣਾ ਹੋਵੇ, ਮੈਂ ਬਠਿੰਡੇ ਵਾਲੀ ਜੇਲ੍ਹ 'ਚ ਬੈਠਾ ਹੋਵਾਂ, ਤਾਂ ਉੱਥੇ ਲਿਆਉਣ ਵਾਸਤੇ ਕੋਈ ਬਹਾਨਾ ਚਾਹੀਦਾ ਕਾਨੂੰਨ ਨੂੰ। ਉੱਥੇ ਕੋਈ ਪਰਚਾ ਦਰਜ ਕਰਾ ਕੇ ਰਿਮਾਂਡ ਲੈ ਕੇ ਫੇਰ ਤਰੀਕਿਆਂ ਨਾਲ, ਜਿਵੇਂ ਇੱਥੇ ਡਰਾਮਾ ਇਹਨਾਂ ਨੇ ਕੀਤਾ ਹੈ, ਆਹ ਡਰਾਮੇ ਚੱਲ ਰਹੇ ਆ ਤੁਹਾਡੇ ਨਾਲ। ਪਰ ਕੋਈ ਗੱਲ ਨਹੀਂ, ਮੈਂ ਤਾਂ ਇੱਕ ਹੀ ਕਹਿਣਾ, ਆਪਦੇ ਨਾਲ ਜਿਹੜੇ ਸਾਥੀ ਸੁੱਤੇ ਪਏ ਆ ਉਹਨਾਂ ਨੂੰ ਜਗਾਓ ਵੀ ਚੋਰ ਹਾਲੇ ਵੀ ਲੁੱਟੀ ਜਾਂਦੇ ਆ, ਨੁਕਸਾਨ ਹਾਲੇ ਵੀ ਹੋਈ ਜਾਂਦਾ ਹੈ, ਪ੍ਰਾਪਰਟੀਆਂ ਅਟੈਚ ਨਹੀਂ ਹੋਊਗਾ। ਉਹਨਾਂ ਨੂੰ ਸਬੂਤਾਂ ਦੇ ਆਧਾਰ ਤੇ, ਤੱਥਾਂ ਦੇ ਆਧਾਰ ਤੇ ਗੱਲ ਕਰਕੇ ਜਗਾਓ, ਉਹ ਜਾਗਣਗੇ। ਸਮਾਂ ਹੈਗਾ ਹੁਣ, ਜਾਗਣਗੇ, ਕੋਈ ਗੱਲ ਨਹੀਂ। ਥੋੜੇ ਜਾਗਣਗੇ, ਬਹੁਤੇ ਜਾਗਣਗੇ, ਕੁਛ ਅੱਗੇ ਲੱਗਣਗੇ, ਕੋਈ ਪਿੱਛੇ ਲੱਗਣਗੇ। ਸਾਰੇ ਬੰਦੇ ਇਤਿਹਾਸ ਗਵਾਹ ਅੱਗੇ ਨਹੀਂ ਲੱਗਦੇ ਹੁੰਦੇ। ਜਦੋਂ ਕਰਤਾਰ ਸਿੰਘ ਸਰਾਭਾ ਪੈਦਾ ਹੋਇਆ ਸੀ, ਉਦੋਂ ਵੀ ਸਾਡੀ ਆਬਾਦੀ ਤੇਤੀ ਕਰੋੜ ਸੀ। ਤੇਤੀ ਕਰੋੜ ਦਾ ਤੇਤੀ ਕਰੋੜ ਬੰਦਾ ਤਾਂ ਨਹੀਂ ਸਰਾਭਾ ਬਣ ਗਿਆ, ਉਹ ਤਾਂ ਇੱਕ ਹੀ ਬਣਿਆ ਸੀਗਾ, ਸਵਾ ਲੱਖ ਸੂਰਮਾ। ਕੋਈ ਗੱਲ ਨਹੀਂ। ਸੋ ਮੈਂ ਇੰਨੀਆਂ ਗੱਲਾਂ ਕਹਿੰਦਾ ਹੋਇਆ, ਜੇ ਕਿਸੇ ਦੀ ਸ਼ਾਨ ਦੇ ਖਿਲਾਫ ਕੋਈ ਗਲਤ ਲਫ਼ਜ਼ ਵਰਤਿਆ ਗਿਆ ਹੋਵੇ ਤਾਂ ਖਿਮਾ ਦਾ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।